ਸੀ ਕਿ ਬੀਬੀਐਮਬੀ ਗਲਤ ਕਰ ਰਿਹਾ ਹੈ, ਬੀਬੀਐਮਬੀ ਕਰਕੇ ਹੋ ਰਿਹਾ ਹੈ।
ਭਾਜੀ ਹਲਕਾ ਪਿੱਛੇ ਧਿਆਨ ਰੱਖੋ ਵੀਰੇ ਆਪਣਾ।
ਹੁਣ ਮੈਨੂੰ ਦੱਸੋ, ਆਹ ਵੇਖੋ ਇੱਧਰ ਡਿੱਗ ਰਿਹਾ, ਇਹ ਕੋਣੀ ਕੋਣੀ ਤਿੰਨ, ਇਹ ਦੱਸਿਓ ਜਿਹੜੇ ਵੀ ਤਿੰਨ ਦਿਨਾਂ ਤੋਂ ਆ ਉੱਤੇ ਵਿਖਾਈ ਨੀਲਾ ਅਸਮਾਨ ਹੈ, ਤਿੰਨ ਦਿਨਾਂ ਤੋਂ ਮੀਂਹ ਨਹੀਂ ਪੈ ਰਿਹਾ। ਅਸੀਂ ਉਹ ਝੋਨੇ ਵਾਲੀ ਜ਼ਮੀਨ ਆ ਵਿੱਚ ਖੜਦੇ ਆਂ ਕਰਕੇ, ਤਾਂ ਫਿਰ ਇਹ ਫਲੱਡ ਕਿਉਂ ਆ ਰਿਹਾ ਹੈ? ਪਾਣੀ ਵੱਧ ਕਿਉਂ ਰਿਹਾ ਹੈ? ਇਹ ਪਾਣੀ ਵੱਧ ਰਿਹਾ ਬੀਬੀਐਮਬੀ ਕਰਕੇ। ਜਿਹੜੀ ਇਹ ਸਤਲੁਜ ਹੈ, ਇਹ ਸੱਠ ਹਜ਼ਾਰ ਕਿਊਸਿਕ ਤੋਂ ਉੱਤੇ ਝੱਲਦੀ ਨਹੀਂ ਪਾਣੀ, ਤੇ ਉੱਤੋਂ ਪਾਣੀ ਕਿੰਨਾ ਛੱਡਿਆ ਜਾ ਰਿਹਾ ਔਰ ਮੀਂਹ ਦਾ ਕਿੰਨਾ ਪੈ ਰਿਹਾ। ਇਹ ਫਲੱਡ ਉਹਦੇ ਕਰਕੇ ਹੈ, ਬੀਬੀਐਮਬੀ ਕਰਕੇ ਹੈ, ਨੇਚਰ ਮੇਡ ਨਹੀਂਗਾ, ਇਹ ਮੈਨ ਮੇਡ ਫਲੱਡ ਹੈ। ਔਰ ਇਹ ਤੇਈ ਚ ਵੀ ਆਇਆ ਸੀ, ਫਿਰੋਜ਼ਪੁਰ ਵੱਲ ਬੁਰਾ ਹਾਲ, ਹਰੀਕੇ ਵੱਲ ਬੁਰਾ ਹਾਲ, ਉਧਰ ਰਮਦਾਸ ਰਾਵੀ ਨੇ ਕੀਤਾ ਬੁਰਾ ਹਾਲ। ਇਹ ਇੰਨਾ ਲੈਵਲ ਹਾਈ ਕਿਉਂ ਹੋ ਗਿਆ ਵੀ? ਉਹ ਮੌਨਸੂਨ ਤਾਂ ਸਤੰਬਰ ਤੱਕ ਸੀ, ਤੁਸੀਂ ਅਗਸਤ ਦੇ ਵਿੱਚ ਹੀ ਲੈਵਲ ਹਾਈ ਕਰਤਾ, ਕਿਉਂ? ਇਹ ਤੁਹਾਡੀ ਬਦਮਾਸ਼ੀ ਹੈ। ਇਹਦੇ ਵਿੱਚ ਜਾਂਚ ਹੋਊਗੀ ਕਿ ਸਟ੍ਰੈਟਜੀ ਹੈ, ਇਹ ਨਲਾਇਕੀ ਹੈ ਜਾਂ ਇਹਦੇ ਵਿੱਚ ਕੋਈ ਸਾਜ਼ਿਸ਼ ਹੈ। ਇਹ ਜੁਡੀਸ਼ੀਅਲ ਕਮਿਸ਼ਨ ਬਣਾਓ, ਵਰਨਾ ਦੱਸੋ ਆਹ ਸਤਲੁਜ ਇੰਨਾ ਪਾਣੀ ਕਿਉਂ ਵੱਧ ਰਿਹਾ। ਔਰ ਇੱਕ ਹੋਰ ਗੱਲ ਦੱਸ ਦਿਆਂ ਮੈਂ, ਇਹ ਤਿੰਨ ਚਾਰ ਤਰ੍ਹਾਂ ਦੀਆਂ ਗਲਤੀਆਂ ਹੈ। ਪਰਲੇ ਪਾਸੇ ਸਤਲੁਜ ਉੱਚਾ ਹੈ, ਪਰਲੇ ਪਾਸੇ ਇੱਧਰ ਨਿਉ ਹੈ। ਪਤਾ ਕਿਉਂ ਹੈ? ਕਿਉਂਕਿ ਇੱਥੋਂ ਰੇਤ ਮਾਫੀਆ ਰੇਤ ਕੱਢਦਾ ਹੈ ਤਾਂ ਪਾਣੀ ਨਿਆਂ ਵੱਲ ਆਉਂਦਾ ਹੈ। ਹੁਣ ਇਹ ਵਿਚਾਰੇ ਇਹਨਾਂ ਦੇ ਖੇਤਾਂ 'ਚ ਵੜੂਗਾ। ਇਹਦਾ ਦੋਸ਼ੀ ਕੌਣ ਹੈ? ਕੀ ਕੋਈ ਦੱਸੂਗਾ ਇਹਦਾ ਦੋਸ਼ੀ ਕੌਣ ਹੈ? ਬੀਬੀਐਮਬੀ। ਔਰ ਸਾਡੀਆਂ ਪਾਰਟੀਆਂ ਕੀ ਕਰ ਰਹੀਆਂ ਨੇ? ਆ ਕੇਜਰੀਵਾਲਾਂ ਦਾ ਵੀਹ ਹਜ਼ਾਰ ਕਰੋੜ ਰੇਤ ਦਾ ਹੈ, ਆ ਮਾਫੀਏ ਨੇ ਕੱਢ ਕੱਢ ਕੇ ਆ ਦਰਿਆ ਦਾ ਸਤਿਆਨਾਸ਼ ਕਰਤਾ ਔਰ ਦਰਿਆ ਇਹਦੇ ਵਿੱਚ ਵੜੂਗਾ। ਕਿਵੇਂ ਹੋ ਰਿਹਾ ਹੈ? ਆ ਤੁਸੀਂ ਬੰਨ ਬਣਾ ਕੇ ਫਸਾਤਾ ਕੈਰੋਆਂ ਦਾ ਹੀ, ਮੈਂ ਬੰਨ ਲਾ ਲੂੰਗਾ। ਹੁਣ ਦੱਸ ਕੀ ਕਰੀਏ? ਇੱਥੇ ਜਦੋਂ ਪਾਣੀ ਲਾਉਣਾ ਉਦੋਂ ਤਾਂ ਇਹ ਬੋਰ ਕਰਨ, ਜਦੋਂ ਇਹਨਾਂ ਨੇ ਡੁੱਬਣਾ ਉਦੋਂ ਦਰਿਆ ਇਹਨਾਂ ਨੂੰ ਡੁਬੋਵੇ। ਇਹ ਕੀ ਗੱਲ ਹੋਈ ਵੀ ਆ ਦਰਿਆ 'ਚ ਤੁਸੀਂ ਪੱਚੀ ਪਰਸੈਂਟ ਹਮੇਸ਼ਾ ਪਾਣੀ ਕਿਉਂ ਨਹੀਂ ਰੱਖਦੇ? ਦੁਨੀਆ ਦਾ ਕਾਨੂੰਨ ਹੈ, ਦੁਨੀਆ ਦਾ ਕਾਨੂੰਨ ਹੈ, ਕਿਉਂ ਨਹੀਂ ਕਰਦੇ ਇਹ? ਇਸ ਲਈ ਕਿ ਪਹਿਲਾਂ ਸੁੱਕਾ ਰੱਖੋ, ਇਹਨਾਂ ਨੂੰ ਸੁੱਕੇ ਨਾਲ ਮਾਰੋ, ਫਿਰ ਪਾਣੀ ਵਧਾ ਕੇ ਮਾਰੋ। ਮਾਰਨਾ ਇਹਨਾਂ ਨੂੰ ਹੀ ਹੈ। ਤੇ ਅਸੀਂ ਮਰਦੇ ਹਾਂ ਸ਼ੇਰੋ, ਅਸੀਂ ਮਰਦੇ ਤਾਂ ਹੈ ਕਿ ਜਦੋਂ ਅਸੀਂ ਆਪਦੀਆਂ ਸਰਕਾਰਾਂ ਚੁਣਦੇ, ਅਸੀਂ ਮੁੱਦਿਆਂ ਤੇ ਨਹੀਂ ਚੁਣਦੇ। ਕਿਤੇ ਇਨਕਲਾਬ ਆ ਜਾਊਗਾ, ਕਿਤੇ ਕੈਲੀਫੋਰਨੀਆ ਬਣ ਜੂ, ਕਿਤੇ ਗੁਟਕਾ ਸਾਹਿਬ ਚੱਕ ਕੇ ਨਸ਼ੇ ਹਟ ਜਾਣਗੇ ਤੇ ਕਿਤੇ ਬੀਬੀ ਇੰਦਰਾ ਨੂੰ ਗਰੀਬੀ ਜਾਊਗੀ, ਤੇ ਗਏ ਫਾਈਨਲੀ ਆਪਾਂ ਹੈ। ਇਹ ਮੁੱਦਿਆਂ ਤੇ ਆ ਜਾਓ। ਜਦੋਂ ਕੋਈ ਆਵੇ ਉਹਨੂੰ ਪੁੱਛਿਓ ਜੇ ਰੇਤ ਦੀ ਪਾਲਿਸੀ ਕੀ ਹੈ, ਵੀਹ ਹਜ਼ਾਰ ਕਰੋੜ ਕਿੱਧਰ ਗਿਆ ਜਿਹੜਾ ਤੁਹਾਡਾ ਕੇਜਰੀਵਾਲ ਕਹਿੰਦਾ ਸੀ? ਇਹ ਪਤਾ ਕਿੱਧਰ ਗਿਆ ਵੀਹ ਹਜ਼ਾਰ ਕਰੋੜ? ਇਹਨਾਂ ਦੀ ਜੇਬ 'ਚ। ਔਰ ਪਹਿਲਾਂ ਗਿਆ ਕਾਂਗਰਸੀਆਂ ਦੀ 'ਚ, ਉਦੋਂ ਪਹਿਲਾਂ ਗਿਆ ਬੀਜੇਪੀ ਤੇ ਅਕਾਲੀਆਂ ਦੀ 'ਚ।
ਆ ਤੋੜ ਕੇ ਰੱਖਤਾ। ਔਰ ਇੱਕ ਮੈਂ ਲਾਸਟ ਗੱਲ ਕਹਿ ਦਿਆਂ, ਕਿਉਂਕਿ ਗੱਲਾਂ ਬਹੁਤ ਹੋ ਗਈਆਂ ਨੇ। ਮੈਂ ਸਾਰੇ ਪੰਜਾਬ ਵਾਲਿਆਂ ਨੂੰ ਤੇ ਬਾਹਰ ਵਾਲਿਆਂ ਨੂੰ ਕਹਿਣਾ, ਇਹਨਾਂ ਨੂੰ ਮਦਦ ਜਿਹੜੀ ਵੀ ਤੁਸੀਂ ਪਹੁੰਚਾ ਰਹੇ ਹੋ, ਮਾੜਾ ਜਿਹਾ ਪੈਸਾ ਰੋਕ ਲਓ। ਉਹਦਾ ਕਾਰਨ ਹੈ, ਪਾਣੀ ਹੈਗਾ ਇਹਨਾਂ ਕੋਲੇ, ਇਹਨਾਂ ਕੋਲੇ ਆਟਾ ਵੀ ਹੈਗਾ, ਇਹਨਾਂ ਨੂੰ ਲੋੜ ਪੈਣੀ ਹੈ ਡੀਜ਼ਲ ਦੀ। ਜਿਹੜਾ ਗਾਰ ਲਿਆਉਂਦਾ ਨਾ, ਇਹ ਐਡੀ ਐਡੀ ਗਾਰ ਚੜਾ ਦਿੰਦਾ ਖੇਤਾਂ 'ਚ। ਇਹਨਾਂ ਤੋਂ ਕਣਕ ਨਹੀਂ ਬੀਜੀ ਜਾਣੀ ਵਿਚਾਰਿਆਂ ਤੋਂ। ਇਹ ਕਦੋਂ ਬੀਜਣਗੇ? ਜੇ ਉਹ ਕਿਰਾਏ ਲਾ ਕੇ ਗਾਰ ਕੱਢਣਗੇ। ਤਾਂ ਡੀਜ਼ਲ ਲਈ ਪੈਸੇ ਦਿਓ ਜੇ ਇਹਨਾਂ ਨੂੰ, ਰੇਹ ਲਈ ਦਿਓ ਜੇ, ਬੀ ਲਈ ਦਿਓ ਜੇ, ਤੇ ਕਿਸੇ ਵਿਚੋਲੇ ਦੀ ਲੋੜ ਨਹੀਂ, ਪਿੰਡ ਨੂੰ ਸਿੱਧੇ ਦਿਓ ਜੇ। ਤੇ ਜੇ ਬਾਹਲੀ ਗੱਲ ਹੋਈ, ਪਿੰਡ ਤੁਹਾਨੂੰ ਅਸੀਂ ਦੱਸ ਦਿਆਂਗੇ ਕਿ ਆ ਫਲਾਨਾ ਪਿੰਡ ਹੈ, ਇੰਨੀ ਜ਼ਮੀਨ ਹੈ, ਟਰੈਕਟਰ ਇਹਨਾਂ ਦੇ ਕੋਲੇ ਹੈ, ਗਾਰ ਕੱਢਣ ਨੂੰ ਪੈਸੇ ਦੇ ਦਿਓ। ਔਰ ਸਿੱਧੇ ਦਿਓ ਜੇ, ਉਹਨਾਂ ਨੂੰ ਵੇਖ ਕੇ, ਕਿਸੇ ਵਿਚੋਲੇ ਨੂੰ ਨਾ ਦਿਓ ਜੇ ਵਿੱਚ। ਔਰ ਮੇਰੀ ਤੁਹਾਨੂੰ ਬੇਨਤੀ ਹੈ ਯਾਰ, ਜਿਹੜਾ ਵੀ ਲੀਡਰ ਆਵੇ ਉਹਨੂੰ ਕਹੇ ਰੇਤ ਵਾਲੇ ਆ ਬੀਬੀਐਮਬੀ ਬਾਰੇ, ਪਾਣੀ ਬਾਰੇ ਤੇਰੀ ਪਾਲਿਸੀ ਲਿਖ ਕੇ ਦੇ। ਕਹੋਗੇ? ਵਰਨਾ ਤੁਹਾਨੂੰ ਕੈਨੇਡਾ ਜਾਣ ਦੀ ਲੋੜ ਨਹੀਂ ਪੈਣੀ। ਮੈਂ ਦੁਨੀਆ ਦੇ ਹਰ ਹਿੱਸੇ 'ਚ ਗਿਆ ਕਿਤੇ ਐਵ ਜੀ ਧਰਤੀ ਨਹੀਂ।
ਜੀ ਗਏ,
ਆਸਟ੍ਰੇਲੀਆ 'ਚ ਥੱਲੇ ਪਾਣੀ ਹੈ ਨਹੀਂ, ਗੱਡੀ ਧੋ ਲੋ ਜੁਰਮਾਨਾ ਹੋ ਜਾਂਦਾ ਹੈ। ਆ ਕੈਨੇਡਾ 'ਚ ਐਡੇ ਐਡੇ ਕਿਆਰੇ ਖੇਤ ਹੈ, ਤੇ ਸਾਡੀ ਸੋਨੇ ਵਰਗੀ ਧਰਤੀ ਤੇ ਆ ਵੇ ਕੀ ਹੋ ਰਿਹਾ, ਡਿੱਗ ਰਹੀਆਂ ਡਿੱਗਾਂ ਆ ਡਿੱਗੀ ਜਾਂਦੀਆਂ, ਹੌਲੀ ਹੌਲੀ ਇਹਨੇ ਵਿੱਚ ਵੜ ਜਾਣਾ। ਆ ਵੇਖੋ ਇੱਧਰ ਵਿਚਾਰਿਆਂ ਦੇ ਘਰ, ਇਹ ਕਿੱਧਰ ਜਾਣਗੇ? ਔਰ ਉਹ ਸਰਕਾਰ ਵਾਲੇ ਸਾਨੂੰ ਰੋਕੀ ਜਾਂਦੇ। ਮੈਂ ਕਿਹਾ ਕਿਤੇ ਟਿੱਪਰ ਇਹਨਾਂ ਦੇ ਆ ਸਰਕਾਰੀ, ਪਤਾ ਕਿਹਦੇ ਸੀ? ਉਹ ਮੁੰਡਾ ਸੀ ਤਰਸੇਮ ਸਿੰਘ, ਇੱਕ ਉਹ ਟਿੱਪਰ ਲੈ ਕੇ ਆਇਆ, ਇਹ ਟਰਾਲੀਆਂ ਲੈ ਕੇ ਆਏ। ਤੇ ਜਦੋਂ ਟਿੱਪਰ ਰੇਤ ਲਈ ਚਾਹੀਦੇ ਨਜਾਇਜ਼ ਲਈ, ਉਦੋਂ ਸਰਕਾਰੀ, ਉਹ ਮਤਲਬ ਮਾਫੀਏ ਦੇ, ਤੇ ਹੁਣ ਵਿਚਾਰੇ ਪੰਜਾਬ ਵਾਲਿਆਂ ਦੇ।
ਸਾਰੇ ਪਿੰਡਾਂ ਦਾ ਟਿੱਪਰ ਟੁੱਪਰ ਹੈ ਜੀ ਇਹ। ਸਾਰੇ ਪਿੰਡਾਂ ਦੇ।
ਸੋ ਹੁਣ ਤੁਸੀਂ ਜਦੋਂ ਕੋਈ ਵੋਟ ਮੰਗਣ ਆਵੇ, ਕਿਸੇ ਨੂੰ ਮਰਜ਼ੀ ਪਾਇਓ ਜੇ, ਪਰ ਮੁੱਦਿਆਂ ਤੇ ਪਾਇਓ ਜੇ।
ਲੁਧਿਆਣੇ ਜ਼ਿਲ੍ਹੇ ਦਾ ਨਹੀਂ ਹੈਗਾ ਉਹ।
ਚੱਲ ਭਾਈ ਹੁਣ ਤਾਂ।